ਗੁਰਾਇਆ ਵਿਖੇ ਉਸ ਵੇਲੇ ਇੱਕ ਵੱਡਾ ਹਾਦਸਾ ਹੋਣ ਤੋਂ ਬਚਾਅ ਹੋ ਗਿਆ, ਜਦੋਂ ਸਵਾਰੀਆਂ ਨਾਲ ਭਰੀ ਪੰਜਾਬ ਰੋਡਵੇਜ਼ ਦੀ ਬੱਸ, ਜੋ ਕਿ ਅੰਮ੍ਰਿਤਸਰ ਤੋਂ ਪਿਹੋਵਾ ਜਾ ਰਹੀ ਸੀ, ਦਾ ਗੁਰਾਇਆ ਵਿਖੇ ਪਿਛਲਾ ਟਾਇਰ ਫਟਣ ਨਾਲ ਵੱਡਾ ਧਮਾਕਾ ਹੋ ਗਿਆ, ਜਿਸ ਨਾਲ ਜਿੱਥੇ ਬੱਸ ਦੇ ਹੇਠਾਂ ਅਤੇ ਸਾਈਡ ਦੀ ਚੱਦਰ ਫਟ ਗਈ, ਉੱਥੇ ਹੀ ਇਸ ਦੌਰਾਨ ਬੱਸ ਵਿੱਚ ਸਵਾਰ ਦੋ ਲੜਕੀਆਂ ਵੀ ਜ਼ਖਮੀ ਹੋ ਗਈਆਂ। P2 Flying news ਤੋਂ ਪ੍ਰਿਤਪਾਲ ਸਿੰਘ ਢਿੰਗਰਾ ਦੀ ਰਿਪੋਰਟ।
ਡਾਕਟਰ ਸਾਹਿਬ, ਕੀ ਨਾਮ ਤੁਹਾਡਾ ਜੀ?
ਬਲਕਾਰ ਸਿੰਘ ਜੀ।
ਇਹ ਕਿਹੜੇ ਡਿਪੂ ਦੀ ਬੱਸ ਹੈ, ਕਿੱਥੋਂ ਕਿੱਥੇ ਚੱਲੀ ਸੀ?
ਪੰਜਾਬ ਰੋਡਵੇਜ਼ ਅੰਮ੍ਰਿਤਸਰ 2 ਦੀ ਹੈ ਜੀ।
ਕਿੱਥੇ ਕਿੱਥੇ ਚੱਲੀ ਸੀਗੀ ਜੀ?
ਅਸੀਂ ਅੰਮ੍ਰਿਤਸਰ ਤੋਂ ਪਿਹੋਵਾ ਚੱਲੇ ਸੀ।
ਕੀ ਇੱਥੇ ਗੁਰਾਇਆ ਖੜੇ ਆ, ਕੀ ਧਮਾਕਾ ਹੋਇਆ ਜੀ ਬੜੀ ਜ਼ੋਰ ਦਾ, ਕੀ ਹੋਇਆ ਜੀ ਇਹ?
ਇਹਦਾ ਜੀ ਟਾਇਰ ਫਟ ਗਿਆ।
ਕਿੰਨੀ ਕੁ ਸਵਾਰੀਆਂ ਸੀਗੀਆਂ ਜੀ ਵਿੱਚ ਇਹਦੇ?
ਸਵਾਰੀਆਂ ਜੀ 60-70 ਹੈਗੀਆਂ ਸੀ।
ਤੇ ਸੱਟਾਂ ਵੀ ਆਈਆਂ ਜੀ?
ਨਹੀਂ, ਸੱਟ ਤੋਂ ਬਚਾਅ ਹੋ ਗਿਆ, ਥੋੜੀ ਮਾਮੂਲੀ ਸੱਟ ਇੱਕ ਲੜਕੀ ਨੂੰ ਲੱਗੀ।
ਦੋ ਲੜਕੀਆਂ ਦੱਸਦੇ ਪਏ ਉਹਨਾਂ ਦੇ ਸੱਟਾਂ ਲੱਗੀਆਂ।
ਹਾਂਜੀ ਹਾਂਜੀ, ਮਾਮੂਲੀ ਸੱਟਾਂ ਲੱਗੀਆਂ ਦੋਵਾਂ ਨੂੰ, ਕਿਉਂਕਿ ਅੰਦਰ ਇੱਕ ਪੱਤਰੀ ਆ ਕੋਈ, ਉਹ ਮਤਲਬ ਉਹਨਾਂ ਦੇ ਲੱਗ ਗਈ ਆ।
ਪੱਤਰੀ ਵੀ ਫਟੀ ਆ ਅੰਦਰ?
ਹਾਂਜੀ, ਪੱਤਰੀ ਫਟੀ ਹੈ, ਟਾਇਰ ਫਟ ਗਿਆ, ਉਹਦੇ ਨਾਲ ਹੀ ਪੱਤਰੀ ਫਟ ਗਈ ਅੰਦਰੋਂ।
ਅੰਦਰਲੀ ਸਾਈਡ?
ਹਾਂਜੀ, ਅੰਦਰਲੀ ਸਾਈਡ ਤੋਂ, ਅੰਦਰਲੀ ਸਾਈਡ ਤੋਂ।
ਕਾਰਨ ਕੀ ਹੈਗਾ ਜੀ ਇਹਦੇ?
ਕਾਰਨ ਕੋਈ ਨਹੀਂ ਜੀ, ਟਾਇਰਾਂ ਦੀ ਪ੍ਰੋਬਲਮ ਹੀ ਹੈ।
ਟਾਇਰ ਖਸਤਾ ਹਾਲਤ ਹੈ?
ਟਾਇਰ ਰੀਸੋਰ ਸੀ, ਉਹਨਾਂ ਦੀ ਰਬੜ ਲੱਥ ਗਈ, ਟਾਇਰ ਫਟ ਗਿਆ।
ਐਡੀ ਦੂਰ ਤੁਸੀਂ ਦੂਜੇ ਸੂਬੇ 'ਚ ਚੱਲੇ ਆ, ਹਾਈਵੇ ਦੀ ਬੱਸ ਹੈ, ਹਰਿਆਣਾ 'ਚ ਤੁਸੀਂ ਜਾ ਰਹੇ ਆ।
ਹਾਂਜੀ।
ਲੋਕ ਇੰਨੇ ਵਿੱਚ ਸਵਾਰ ਹੈ, ਤੁਸੀਂ ਆਪ ਵਿੱਚ ਆ, ਤੁਹਾਡੇ ਵੀ ਪਰਿਵਾਰ ਹੈ, ਨਿਆਣੇ ਨਿੱਕੇ ਆ।
ਹਾਂਜੀ।
ਕਦੀ ਸਰਕਾਰ ਨੂੰ ਇਹ ਗੱਲ ਦੱਸੀ ਨਹੀਂ ਕਿ ਹਾਲਾਤ ਇਹ ਹੈ ਕਿ ਕਿਸ ਤਰੀਕੇ ਨਾਲ ਅਸੀਂ ਪਹੁੰਚੂਗੇ?
ਦੱਸੀਦਾ ਜੀ, ਸਭ ਕੁਝ ਦੱਸੀਦਾ ਅਸੀਂ, ਪਰ ਲਾਪਰਵਾਹੀ ਹੈ।
ਤੇ ਡੀਪੂ ਵਾਲੇ ਜਿਹੜੇ ਤੁਹਾਡੇ ਜੀਐਮ ਸਾਹਿਬ ਆ, ਕਦੀ ਦੇਖਦੇ ਨਹੀਂ ਕੰਡੀਸ਼ਨਾਂ ਕੀ ਹੈ ਟਾਇਰਾਂ ਦੀਆਂ?
ਦੇਖਦੇ ਨੇ, ਸਭ ਕੁਝ ਦੇਖਦੇ ਨੇ ਉਹ, ਪਰ ਹੁਣ ਕੱਲੀ ਕੱਲੀ ਬੱਸ ਵਾਲੇ ਤਾਂ ਉਹਨਾਂ ਦਾ ਵੇਖਣਾ ਨਹੀਂ, ਉਹਨਾਂ ਤੇ ਕਹਿਣਾ ਹੀ ਹੁੰਦਾ ਵੀ ਦੇਖੋ।
ਜਦੋਂ ਤੁਸੀਂ ਡੀਪੂ ਤੋਂ ਲੈ ਕੇ ਬੱਸ ਨਿਕਲਦੇ ਆ, ਉਦੋਂ ਦੱਸਦੇ ਨੇ ਕਿ ਇਹ ਜਾਣ ਵਾਲੀ ਹੈਗੀ, ਪਹੁੰਚੂਗੀ ਵੀ ਕਿ ਨਹੀਂ?
ਅਸੀਂ ਦੱਸਦੇ ਹਾਂ ਜੀ, ਅਸੀਂ ਤੁਹਾਨੂੰ ਦੱਸਦੇ ਹਾਂ ਵੀ ਆਹ ਟਾਇਰ ਮਾੜੇ ਆ ਜਾਂ ਕਿੱਦਾਂ ਵੀ ਆ। ਸਾਡਾ ਤਾਂ ਅਸੀਂ ਦੱਸਣਾ ਹੁੰਦਾ, ਡਰਾਈਵਰ ਨੇ ਤਾਂ ਦੱਸਣਾ ਹੀ ਦੱਸਣਾ। ਠੀਕ ਹੈ ਜੀ, ਮੇਰੇ ਕੋਲ ਇਹ ਪੱਕੀ ਗੱਡੀ ਹੈ ਮੇਰੇ ਕੋਲ।
ਤੇ ਡਿਪੂਆਂ ਦੇ ਵਿੱਚ ਹੈ ਨਹੀਂ ਗਾ?
ਟਾਇਰ ਹੈ ਨਹੀਂ, ਟਾਇਰ ਨਹੀਂ ਹੈਗਾ ਜੀ, ਸਮਾਨ ਨਹੀਂ ਹੈਗਾ।
ਤੇ ਦਾਅਵੇ ਬੜੇ ਵੱਡੇ ਵੱਡੇ ਹੁੰਦੇ ਆ ਸਰਕਾਰਾਂ ਦੇ।
ਕਹਿੰਦੇ ਆਉਣਾ ਆ। ਬਸ ਦਾਅਵੇ ਰਹਿ ਜਾਂਦੇ, ਦਾਅਵੇ ਫੋਕਲੇ ਆ।
ਸਰਕਾਰ ਤੋਂ ਮੰਗ ਕਰੂੰਗੇ ਕੁਛ?
ਅਸੀਂ ਇਹੋ ਮੰਗ ਕਰਦੇ ਹਾਂ ਜੀ, ਗੱਡੀਆਂ ਵੱਲ ਧਿਆਨ ਦਿੱਤਾ ਜਾਵੇ, ਟਾਇਰਾਂ ਵੱਲ ਧਿਆਨ ਦਿੱਤਾ ਜਾਵੇ, ਇਹਦੀ ਰਿਪੇਅਰ ਦਾ ਵੱਲ ਧਿਆਨ ਦਿੱਤਾ ਜਾਵੇ।
ਇਹ ਜਿਹੜੀ ਰੋਡਵੇਜ ਦੀ ਬੱਸ ਹੈ, ਜਿਹਦਾ ਐਕਸੀਡੈਂਟ ਹੋਇਆ, ਇਹ ਟਾਇਰ ਬਲਾਸਟ ਹੋਣ ਕਰਕੇ ਇਹ ਐਕਸੀਡੈਂਟ ਹੋਇਆ, ਜਿਹੜਾ ਕਿ ਗੁਰਾਇਆ ਤੋਂ ਬੱਸ ਸਟੈਂਡ ਤੋਂ ਚੱਲੀ ਸੀ ਹਜੇ ਤੇ ਇਹਨਾਂ ਦਾ ਟਾਇਰ ਫਟ ਗਿਆ ਬੈਕ ਸਾਈਡ ਦਾ, ਜਿਹਦੇ ਵਿੱਚ ਦੋ ਲੇਡੀਜ਼, ਜਿਹਦੇ ਵਿੱਚ ਇੱਕ ਲੜਕੀ ਸੀ, ਬਿਮਸ ਪੜ੍ਹਦੀ ਸੀ ਜਲੰਧਰ, ਪਟਿਆਲੇ ਰਹਿਣ ਵਾਲੀ ਸੀ, ਉਹਦੇ ਮਾਮੂਲੀ ਸੱਟਾਂ ਲੱਗੀਆਂ ਤੇ ਦੂਜੀ ਜਿਹੜੀ ਲੜਕੀ ਉਹ ਪ੍ਰਾਈਵੇਟ ਜੌਬ ਕਰ ਰਹੀ ਸੀ, ਉਹ ਵੀ ਪਟਿਆਲੇ ਦੀ ਰਹਿਣ ਵਾਲੀ ਸੀ ਤੇ ਉਹਦਾ ਲੱਤ ਵਿੱਚ ਫ੍ਰੈਕਚਰ ਹੋਈ ਆ। ਉਹਨੂੰ ਐਂਬੂਲੈਂਸ ਰਾਹੀਂ ਅਸੀਂ ਸਿਵਲ ਹਸਪਤਾਲ ਫਿਲੌਰ ਪਹੁੰਚਾ ਦਿੱਤਾ ਹੈ ਤੇ ਅਗਲੀ ਕਾਰਵਾਈ ਲਈ ਥਾਣਾ ਗੁਰਾਇਆ ਨੂੰ ਸੂਚਿਤ ਕਰ ਦਿੱਤਾ ਜੀ।